ਤਰਨਤਾਰਨ ਦੇ ਵਿੱਚ ਸਵੇਰੇ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਮਾਮਲਾ ਕਤਲ ਤੋਂ ਬਾਅਦ ਖੁਦਕੁਸ਼ੀ ਦਾ ਹੈ। ਉਸਮਾ ਪਿੰਡ ਦੇ ਲਾਅ ਕਾਲਜ ਦੇ ਵਿੱਚ ਵਿਦਿਆਰਥੀ ਆਮ ਵਾਂਗ ਕਲਾਸਰੂਮ ਦੇ ਵਿੱਚ ਸ਼ੁਰੂ ਕਲਾਸ ਨੂੰ ਹੋਣ ਦੀ ਉਡੀਕ ਕਰ ਰਹੇ ਸੀ। ਕਿਸੇ ਨੂੰ ਪਤਾ ਨਹੀਂ ਸੀ ਕਿ ਮਿੰਟਾਂ ਦੇ ਵਿੱਚ ਹੀ ਕੀ ਹੋ ਜਾਏਗਾ। ਸਿੱਖਿਆ ਦਾ ਇਹ ਮੰਦਰ ਗੋਲੀਆਂ ਤੇ ਚੀਕਾਂ ਦੀ ਆਵਾਜ਼ ਦੇ ਨਾਲ ਦਹਿਲ ਗਿਆ। ਕਾਲਜ ਦੇ ਸੀਸੀਟੀਵੀ ਫੁਟੇਜ ਦੇ ਵਿੱਚ ਮੌਤ ਦਾ ਇੱਕ ਦ੍ਰਿਸ਼ ਕੈਦ ਹੋਇਆ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਸਵੇਰੇ 9 ਵਜੇ ਦੇ ਕਰੀਬ ਕਲਾਸਾਂ ਸ਼ੁਰੂ ਨਹੀਂ ਹੋਈਆਂ ਸਨ ਅਤੇ ਵਿਦਿਆਰਥੀ ਆਪਸ ਦੇ ਵਿੱਚ ਗੱਲਾਂ ਕਰ ਰਹੇ ਸਨ। ਫਿਰ ਨੌਸ਼ਹਿਰਾ ਪੰਨੂਆਂ ਦਾ ਇੱਕ ਵਿਦਿਆਰਥੀ ਇੱਕ ਪਿਸਤੌਲ ਦੇ ਨਾਲ ਲੈਸ ਕਲਾਸ ਦੇ ਵਿੱਚ ਦਾਖਲ ਹੋਇਆ। ਉਹ ਸਿੱਧਾ ਇੱਕ ਬੈਂਚ ਵੱਲ ਚਲਾ ਗਿਆ, ਜਿੱਥੇ 20 ਸਾਲਾ ਸੰਦੀਪ ਕੌਰ ਆਪਣੀ ਸਹੇਲੀ ਦੇ ਨਾਲ ਬੈਠੀ ਹੋਈ ਸੀ। ਦੋਸ਼ੀ ਵਿਦਿਆਰਥੀ ਸੰਦੀਪ ਦੇ ਕੋਲ ਗਿਆ, ਕੁਝ ਮਿੰਟਾਂ ਲਈ ਬਹਿਸ ਕੀਤੀ। ਸੰਦੀਪ ਕੁਝ ਸਮਝਾਉਂਦੀ ਹੈ, ਉਸਨੇ ਪਿਸਤੌਲ ਕੱਢੀ ਅਤੇ ਸੰਦੀਪ ਦੇ ਸਿਰ ਤੇ ਤਾਣ ਕੇ ਗੋਲੀ ਮਾਰ ਦਿੱਤੀ। ਸੰਦੀਪ ਜ਼ਮੀਨ ਤੇ ਡਿੱਗ ਪਈ, ਉਸ ਦਾ ਜ਼ਿਆਦਾ ਖੂਨ ਕਾਫੀ ਵਹਿ ਰਿਹਾ ਸੀ। ਨੇੜੇ ਖੜਾ ਉਸਦੀ ਦੋਸਤ ਚੀਕਦੀ ਹੈ, ਜਿਸ ਤੋਂ ਬਾਅਦ ਪਹਿਲਾਂ ਹੀ ਦੋਸ਼ੀ ਵਿਦਿਆਰਥੀ ਨੇ ਜਲਦੀ ਹੀ ਪਿਸਤੌਲ ਦੁਬਾਰਾ ਲੋਡ ਕਰ ਲਈ ਅਤੇ ਆਪਣੇ ਆਪ ਨੂੰ ਗੋਲੀ ਮਾਰ ਲਈ। ਇਹ ਘਟਨਾ ਹੁਣ ਕਾਫੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੋਕ ਅਲੱਗ-ਅਲੱਗ ਬਿਆਨਬਾਜ਼ੀਆਂ ਕਰ ਰਹੇ ਨੇ, ਪਰ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਸਾਹਮਣੇ ਆਏ। ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਉਹਨੂੰ ਏਦਾਂ ਉਹਦੇ ਕਲਾਸ ਦੇ ਮੁੰਡੇ ਨੇ ਪ੍ਰਪੋਜ਼ ਕੀਤਾ, ਠੀਕ ਆ। ਉਹਦੇ ਘਰੇ ਘਰੇ ਵੀ ਗਿਆ ਸੀ ਪ੍ਰਪੋਜ਼ ਕਰਨ, ਠੀਕ ਆ। ਮੇਰੀ ਸਿਸਟਰ ਹੀ ਉਹਦਾ, ਉਹ ਕਹਿੰਦੀ ਸੀ ਕਿ ਮੈਂ ਆਪਣੀ ਸਟੱਡੀ ਨਾਲ ਮੈਨੂੰ ਮਤਲਬ ਆ, ਮੈਨੂੰ ਤੇਰੇ ਨਾਲ ਨਹੀਂ ਕੋਈ ਵੀ। ਉਹਨੇ ਪਿਆਰ ਨਾਲ ਹੀ ਉਹਨੂੰ ਨਾ ਕੀਤੀ ਕਿ ਨਹੀਂ। ਉਹਨੇ ਕੱਢਿਆ ਪਿਸਟਲ ਕਲਾਸ ਦੇ ਵਿੱਚ, ਉਹਨੇ ਉਹਦੇ ਮਤਲਬ ਮੇਰੀ ਛੋਟੀ ਸਿਸਟਰ ਦੇ ਉਹਨੇ ਸ਼ੂਟ ਕਰਤਾ ਉਹਨੂੰ।
ਕੀ ਨਾਮ ਸੀ ਉਹਦਾ?
ਪ੍ਰਿੰਸ ਹੀ ਮੁੰਡੇ ਦਾ ਨਾਮ, ਤਰਨ ਤਾਰਨ ਦਾ।
ਕੁੜੀ ਦਾ ਨਾਂ ਕੀ?
ਸੰਦੀਪ ਕੌਰ।
ਤੇ ਨਹੀਂ, ਕਾਲਜ ਦੇ ਵਿੱਚ ਪਿਸਟਲ ਕਿੱਦਾਂ ਗਿਆ? ਕੋਈ ਸਿਕਿਉਰਿਟੀ ਦੀ ਘਾਟ ਹੈਗੀ?
ਉਹੀ ਤੇ ਕਾਲਜ ਦੇ ਵਿੱਚ ਸਿਕਿਉਰਿਟੀ ਹੈ ਹੀ ਨਹੀਂ, ਪ੍ਰਿੰਸੀਪਲ ਇੱਥੇ ਹੈ ਹੀ ਨਹੀਂ ਮੌਜੂਦ।
ਪ੍ਰਿੰਸੀਪਲ ਆਪ ਖੁਦ ਨਹੀਂ ਹੈਗੇ।
ਪ੍ਰਿੰਸੀਪਲ ਆਪ ਨਹੀਂ ਹੈਗਾ, ਤੁਹਾਨੂੰ ਪਤਾ ਹੀ ਨਹੀਂ ਸਾਡੇ ਕਾਲਜ 'ਚ ਹੁੰਦਾ ਕੀ ਪਿਆ।
ਇਹ ਦੋਨੋਂ ਇਕੱਠੇ ਪੜ੍ਹਦੇ ਸੀ ਕਲਾਸ?
ਦੋਨੋਂ ਕਲਾਸਮੇਟ ਸੀ।
ਮੈਨੂੰ ਕੀ ਪਤਾ, ਮੈਂ ਆਪਦੀ ਬੇਟੀ ਨੂੰ ਸਵੇਰੇ ਬੜਾ ਸੋਹਣਾ ਤਿਆਰ ਕਰਕੇ ਘੱਲਿਆ। ਮੈਂ ਨਹੀਂ ਘੱਲਣਾ, ਮੈਨੂੰ ਪਤਾ ਹੁੰਦਾ ਕਿ ਮੇਰੀ ਧੀ ਜਾਂਦੀ ਮਾਰ ਦੇਣੀ ਇਹਨਾਂ ਨੂੰ। ਸਰ, ਮੈਂ ਬਹੁਤ ਔਖੀ ਬੱਚੇ ਪਾਲਣ ਡਈ ਹਾਂ।
ਕੀ ਨਾਂ ਤੁਹਾਡੀ ਬੇਟੀ ਦਾ?
ਸੰਦੀਪ ਕੌਰ ਹੀ ਸੀ।
ਕਿੱਥੇ ਪੜ੍ਹਦੀ, ਕਿੱਥੇ?
ਉਸਮੇ ਲਾਅ ਕਾਲਜ ਪੜ੍ਹਨ।
ਕਿੰਨੇ ਕਿੰਨੇ ਚਿਰ ਹੋ ਗਏ ਲੋਕ ਪੜ੍ਹਦੀ ਨੂੰ?
ਹਾਂਜੀ, ਇਹਨੂੰ ਅਜੇ ਸਰ 6 ਕੁ ਮਹੀਨੇ ਹੋਏ ਆਉਂਦੀ ਨੂੰ।
ਤੁਹਾਨੂੰ ਕਿੱਦਾਂ ਪਤਾ ਲੱਗਾ ਤੁਹਾਡੀ ਕੁੜੀ ਦੀ ਮੌਤ ਹੋ ਗਈ ਹੈ?
ਸਰਾਂ ਨੂੰ ਮੈਡਮ ਨੇ ਆਖਿਆ ਸੱਟ ਲੱਗ ਗਈ ਸਿਰ ਦੇ ਵਿੱਚ। ਸਾਨੂੰ ਉਹਨੇ ਇਹ ਨਹੀਂ ਦੱਸਿਆ ਕਿ ਇਹਦੇ ਗੋਲੀ ਵੱਜ ਗਈ ਆ। ਸਰ, ਸਾਡੇ ਨੂੰ ਸੱਟ ਹੀ ਕਿਹਾ ਵਾ। ਮੈਂ ਉਸੇ ਵਕਤ ਸਰ ਮੈਂ ਕੰਮ ਤੇ ਗਈ, ਮੈਂ ਉਸੇ ਵਕਤ ਕੰਮ ਤੋਂ ਆ ਗਈ।
ਤੁਹਾਡਾ ਕਿਹੜਾ ਮੁੰਡਾ ਹੈ, ਪਤਾ ਲੱਗਾ ਕਿੱਥੋਂ ਦਾ ਰਹਿਣ ਵਾਲਾ ਹੈ?
ਸਰ, ਕਹਿੰਦੇ ਤਰਨ ਤਾਰਨ ਦਾ ਰਹਿਣ ਵਾਲਾ ਸੀ ਉਹ। ਸਰ, ਮੈਂ ਆਪਦੀ ਧੀ ਦੀ ਅੰਗੇਜਮੈਂਟ ਕੀਤੀ ਹੋਈ, ਸਭ ਕੁਝ ਕੀਤਾ ਹੋਇਆ ਸੀ।
ਕੀ ਮੰਗ ਕਰਦੇ ਤੁਸੀਂ ਹੁਣ?
ਸਾਰੇ ਸਕੂਲ ਤੇ ਕਾਰਵਾਈ ਹੋਣੀ ਚਾਹੀਦੀ ਆ, ਕਾਲਜ ਤੇ। ਸਰ ਵੀ ਇੱਥੋਂ ਵੇਖੋ, ਅੱਜ ਸਾਡੀ ਬੇਟੀ ਨਾ ਹੋਇਆ, ਕੱਲ ਨੂੰ ਹੋਰ ਕਿਸੇ ਨਾਲ ਹੋਊਗਾ।
ਕਲਾਸ ਅਜੇ ਸ਼ੁਰੂ ਹੋਣ ਹੀ ਲੱਗੀ ਸੀਗੀ ਤੇ ਬੱਚਾ ਜਿਹੜਾ ਇੱਕ ਉਹਨੇ ਪਿਸਟਲ ਲਿਆ ਕੇ ਤੇ ਲੜਕੀ ਸੰਦੀਪ ਕੌਰ ਦੇ ਗੋਲੀ ਮਾਰ ਦਿੱਤੀ ਆ। ਪ੍ਰਿੰਸ ਰਾਜ ਬੱਚੇ ਦਾ ਨਾਮ ਆ, ਤੇ ਉਹਨੇ ਆਪ ਵੀ ਯਕਦਮ ਆਪਣੇ ਵੀ ਗੋਲੀ ਮਾਰ ਲਈ ਆ ਤੇ ਜਿਹੜਾ ਉਹ ਵੀ ਕ੍ਰਿਟੀਕਲ ਹਾਲਤ 'ਚ ਆ, ਉਹਨੂੰ ਲੈ ਗਏ ਆ ਤੇ ਲੜਕੀ ਦੀ ਮੌਤ ਹੋ ਗਈ ਆ। ਤੇ ਅਸੀਂ ਮੌਕੇ ਤੇ ਆਏ ਆ।
ਲੜਕੇ ਦੀ ਮੌਤ ਹੋ ਗਈ ਆ?
ਲੜਕਾ ਵੀ ਸ਼ਾਇਦ ਅਜੇ ਹਸਪੀਟਲ ਆ, ਕ੍ਰਿਟੀਕਲ ਹੈ ਸ਼ਾਇਦ, ਉਹ ਪਤਾ ਕਰਦੇ ਆ ਤੇ ਜਿਹਦੇ ਸਬੰਧ ਵਿੱਚ ਕਾਰਵਾਈ ਕਰ ਰਹੇ ਆ।